ਹਾਂਜੀ ਯਾਰ, ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਲਓ ਜੀ ਮਿੱਤਰੋ, ਮੁਰਗੇ ਆਪਾਂ ਛੱਡਤੇ ਆ। ਹਾਂ ਹਾਂ, ਖਾ ਪੀ ਲਓ ਤੇ ਆਂਡਾ ਚੱਕ ਲਗੇ ਦਿੱਤਾ ਸ਼ਾਇਦ। ਆਹ ਦੇਖੋ ਇੱਧਰ ਕਿਉਂ ਆਹ ਚੱਕ ਲਿਆ ਬਾਈ ਆਂਡਾ ਤੇ ਕਰੋ ਸੈਚ ਚੈੱਕ ਐਡਾ। ਇਹਨਾਂ ਨੂੰ ਫਿਰਦੇ ਰਹਿੰਦੇ, ਆਪਾਂ ਚੱਲ ਗਏ ਉੱਪਰ। ਆਪਣੇ ਕੋਲੇ ਕੱਲ੍ਹ ਨਾ ਬਾਈ ਬੱਚੇ ਗਿਫਟ ਆਏ ਆ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਨਾਲੇ ਉੱਪਰ ਜਾਲ ਚ ਪਾ ਕੇ ਪਾਉਂਦੇ ਚੱਲ ਕੇ। ਆਂਡਾ ਤਾਂ ਨਹੀਂ ਇੱਥੇ ਕਦੇ ਸਾਂਭ, ਇਹ ਆਂਡਾ ਇੱਥੇ ਰੱਖ ਦਿੰਦੇ ਆਪਾਂ, ਇੱਥੋਂ ਇਹ ਡਿੱਗੂਗਾ ਨਾ। ਇਹਨਾਂ ਨੂੰ ਆਪਾਂ ਪਾ ਦਿੰਦੇ ਆ ਰਾਸ਼ਨ ਪਾਣੀ। ਆ ਜਾਓ। ਹਾ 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 ਹਾ। ਬਈ ਆਹ ਦੇਖੋ, ਓਏ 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 ਓਏ, ਹੋ ਪਾਸੇ ਚੱਕੋ, ਖਾਈ ਚੱਲੋ। ਓਹੋ, ਇਹ ਬਈ ਖਾ ਲੈਣਗੇ ਇੰਨੀ ਕੁ, ਇੱਕ ਦੋ ਦਿਨਾਂ ਦੀ ਰਹਿ ਗਈ, ਹੋਰ ਤਾਂ ਨਹੀਂ ਆਪਾਂ ਫੀਡ ਲੈ ਕੇ ਆਉਂਦੇ। ਇਹ ਵੀ ਯਾਰ ਬਚੀ ਪਈ ਸੀ, ਚੇਤਾ ਭੁੱਲ ਗਏ, ਲਿਆਂਦੀ ਸੀ ਮੈਂ ਬਹੁਤ ਟਾਈਮ ਪਹਿਲਾਂ। ਤੇ ਆਹ ਨੇ ਬਾਈ ਉਹ ਬੱਚੇ, ਤਾਂ ਤੁਹਾਨੂੰ ਚੰਗੀ ਤਰ੍ਹਾਂ ਚੱਲ ਕੇ ਸ਼ੌਂਕ ਕਰਾਉਂਦੇ ਨਾ, ਤਾਂ ਲੈ ਚੱਲ ਗਏ ਪਹਿਲਾਂ।
ਲੈ
ਆ ਗਿਆ ਨੋਨਾ ਬਾਈ, ਆ ਗਿਆ। ਲੈ ਵੀ ਕਿਵੇਂ ਆ?
ਵਧੀਆ ਜੀ।
ਲੈ ਫੜੀ ਦੋ ਬੱਚੇ ਤੇ ਇੱਕ ਮੈਂ ਫੜ ਲੈਣਾ। ਅੱਜ ਚੱਲ ਗਏ ਤਾਂ ਲੈ ਕੇ ਜਾਨੂੰ
ਯਾਰ ਇਹਦਾ ਹਟਾਉਣੀ ਉਹ ਭਾਵੇਂ ਤੇ ਕੀ ਕਰਨਾ।
ਜਾਲ ਚ ਪਾਈਏ। ਯਾਰ ਕੱਲ੍ਹ ਤਾਂ ਆਏ ਹਜੇ। ਓਏ ਉਹ ਥੋੜ੍ਹਾ ਧਿਆਨ ਨਾਲ, ਡਰਪੋਕਲ ਜੇ ਆ। ਆਇਆ ਤਾਂ ਲਿਆ ਵੀ ਪਾ ਦੇ ਜਾਲ।
ਮੇਰਾ ਬਿਨਾਂ ਹੋਇਆ ਕਿੰਨਾ ਸੋਹਣਾ।
ਆਹ ਦਿਖਾਈ ਜਿਹੜਾ ਹੱਥ 'ਚ ਆ, ਬਾਈ ਲਾ ਦੇ ਬਈ। ਇਹ ਤਾਂ ਪਾ ਦੇ ਆਪਾਂ ਜਾਲ 'ਚ। ਇਹ ਆਪਾਂ ਨੂੰ ਤਿੰਨ ਬੱਚੇ ਕੱਲ੍ਹ ਗਿਫਟ ਆਏ ਆ। ਆਹ ਦੇਖ ਲਓ, ਕਿਹੜੀਆਂ ਅੱਖਾਂ ਦਾ?
ਚਿੱਟੀਆਂ ਦੇ ਆ ਸਾਰੀ।
ਹਾਂ ਬਾਈ, ਚਿੱਟੀਆਂ ਅੱਖਾਂ ਦਾ
ਉਹ ਤਾਂ ਨਖੀਰੀ ਬੈਠਾ।
ਬੱਚਾ। ਹਾਂ, ਇੱਕ ਤਾਂ ਨਖੇਰੀ ਬੈਠਾ, ਬਾਕੀ ਚਿੱਟੀਆਂ। ਪੱਠੀ ਬਣੂਗੀ ਇਹ
ਹਾਂ, ਮੈਂ ਵੀ ਉਹੀ ਕਿਹਾ। ਇਹ ਪਤਾ ਕਿਹਦੀ ਵਰਗੀ ਬਣਨੀ? ਜਿਹੜੇ ਆਪਣੇ ਕੋਲ ਵੱਡੀ ਕਬੂਤਰੀ ਚਿੱਟੀਆਂ ਦੀ ਆ, ਨੋਕ ਵਾਲੀ, ਨੋਕ ਵਾਲੀ।
ਚਿੱਟੀਆਂ ਦੀ। ਆਹ ਦੇਖ ਲਓ ਬਾਈ, ਆਹ ਵੀ ਪਾ ਦੇ। ਇਹਨਾਂ ਨੂੰ ਆਪਾਂ ਇੱਥੇ ਕੁੰਡੀ ਲਾਤੀ, ਇਹਨਾਂ ਨੂੰ ਬੈਠੇ ਰਹਿਣ ਦੇ, ਸੂਹੇ ਹੋਣਗੇ ਇੱਥੇ ਜਾਲ ਘਰ ਦੇ ਹਨਾ ਆਪਣੇ। ਤੇ ਬੱਚੇ ਢਾਈ ਨੂੰ ਨੇ ਲਿਆਈ ਫੜ ਕੇ ਕਰਾ ਦੀ।
ਗਾਹ ਡਾਉਣੀ ਆ ਰੰਗਲਾ।
ਨਹੀਂ ਨਹੀਂ।
ਸਾਡਾ ਰੰਗ ਵਾਲਾ ਆਪਾਂ।
ਤੇ ਬਾਈ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਆਪਾਂ ਜਿਹੜਾ ਬਗਲਾਂ ਵਾਲਾ ਬੱਚਾ ਸੀ ਉਹ ਵੀ ਯਾਰ ਕੱਲ੍ਹ ਨਹੀਂ ਮੁੜਿਆ ਹਨਾ, ਉਹ ਵੀ ਟੱਪ ਗਿਆ, ਪਤਾ ਨਹੀਂ ਕਿੱਧਰ ਚੱਲ ਗਿਆ। ਉਹ ਮੈਂ ਛੱਡਿਆ ਸੀਗਾ, 4-5 ਘੰਟੇ ਫਿਰਦਾ ਰਿਹਾ ਮੈਂ, ਵਾਹਵਾ ਟਾਈਮ ਦਾ ਸਵੇਰ ਦਾ ਛੱਡਿਆ ਵੈਸੇ ਜਾਣੀ ਦਾ। ਤੇ ਉਦੋਂ ਬਾਅਦ ਚ ਨਾ ਬਾਈ ਨੋਨੇ ਕੇ ਬੋਹੜ ਲਈ ਉਧਰ ਨੂੰ ਗਿਆ ਉਹ, ਤੇ ਉਧਰੋਂ ਮੁੜਿਆ ਹੀ ਨਹੀਂ ਗਾ ਯਾਰ। ਤੇ ਆਹ ਦੇਖ ਲਓ ਛਤਰੀਆਂ ਫਿਰ ਕੱਲ੍ਹ ਦੀਆਂ ਆਈਂ ਲੱਗ ਗਈਆਂ, ਇੱਕ ਉੱਧਰ ਲੱਗੀ, ਇੱਕ ਉੱਧਰ ਲੱਗੀ। ਛੱਡ ਦੇ ਵੀ ਪਿੱਛੇ ਨੂੰ ਹੋਇਆ ਥੋੜ੍ਹਾ ਜਿਹਾ, ਫਿਰ ਕੈਮਰੇ 'ਚ ਕਵਰ ਹੋ ਜਾਊਗਾ ਸਾਰਾ। ਬਸ ਹਲੇ ਹਲਕਾ ਹਲਕਾ ਜਿਹਾ ਉੱਲਾ ਮਾਰ ਦੇ। ਹੜਾ
ਉਹ ਭੈਣ
ਹੜਾ, ਉੱਡ ਗਏ ਉੱਡ ਗਏ ਉੱਡ ਗਏ ਬਾਈ।
ਨਾ ਤੇਰੇ ਵਾਲਾ ਵਿੱਚ ਹੀ ਫਿਰਦਾ ਯਾਰ, ਰੱਤਾ ਆ।
ਓਏ ਪਤਾ ਨਹੀਂ ਭੈਣ।
ਆਓ ਫਿਰਦੇ ਬਾਈ। ਬਾਈ ਇੱਕ ਤੁਹਾਨੂੰ ਮੈਂ ਚੀਜ਼ ਦਿਖਾਉਣਾ, ਇੱਧਰ ਦੇਖੋ ਫਿਰ ਜਾਦੂ। ਦੋ ਬੱਚੇ ਤੇ ਤਿੰਨ ਆਂਡੇ ਨਾਲ। ਇਹ ਆਪਣੇ kabootar ਹੀ ਕਰ ਸਕਦੇ ਆ। ਇੱਕ ਆਂਡਾ ਪਿਆ, ਇਹ ਚੋਂ ਬੱਚਾ ਬੱਚਾ ਪਤਾ ਨਹੀਂ ਕੱਢਣਾ ਕਿ ਨਹੀਂ। ਇੱਕ ਇੱਧਰ ਪਿਆ, ਇੱਕ ਉਹ ਕਬੂਤਰੀ ਧਰੀ ਬੈਠੀ ਆਪਣੀ। ਨੰਨੇ ਚ ਪਾਣੀ ਪਾਈ ਹੋਰ ਕੁੱਜੀ ਚ
ਮੇਰਾ ਦਿਲ ਹੋਇਆ ਝੱਲਾ ਸੋਹਣਿਆ।
ਪਾ ਦੇ ਚ ਦੋ ਤਿੰਨ ਕੱਪ ਕੁੱਜੀ ਚ।
ਜੀ ਵੀ ਨਹੀਂ ਅੱਜ
ਯੂ ਯਾਰ ਸਵੇਰੇ ਆਇਆ ਸੀਗਾ, ਫਿਰ ਮੈਂ ਚੱਲ ਗਿਆ ਤੇ ਉਦੋਂ ਬਾਅਦ ਚ ਪਤਾ ਨਹੀਂ ਤੇਰੇ ਸਾਹਮਣੇ ਮੂਹਰੇ ਹੁਣੀ ਵੀ ਆਏ ਅਸੀਂ ਵੀ।
ਵਿਆਹ ਲੱਗਦਾ ਮੇਰਾ। ਮੈਂ ਤਾਂ ਹੁਣੇ ਆਇਆ ਇੱਧਰ, ਸੁੱਤਾ ਪਈ ਮੇਰਾ ਘਰੇ।
ਅੱਛਾ ਵਧੀਆ ਯਾਰ, ਤੂੰ ਵੀ ਸੌਂ ਸੌਂ ਲੱਗ ਗਿਆ। ਚੱਕੋ ਜੀ, ਪਰਲੀ ਜੀ ਪਾ ਦੇ।
ਉਹ ਫੇਰ ਤੇਰਾ ਡੇਰਾ ਮਗਰ ਲੱਗ ਗਿਆ ਰਤਾ।
ਓਏ ਹਟ ਜਾ ਬਾਈ, ਇਹਨੂੰ ਇਹ ਥੱਲੇ ਲੈ ਕੇ ਜਾਣਾ ਪੈਣਾ, ਡੋਲੀ 'ਚ ਲੈ ਕੇ ਜਾਣਾ ਪੈਣਾ। ਤੇ ਬਾਈ ਇੱਕ ਨਾ ਤੁਹਾਡੇ ਲਈ ਸਰਪ੍ਰਾਈਜ਼ ਆ, ਤੁਹਾਨੂੰ ਦਿਖਾਉਣਾ ਮੈਂ। ਇਹ ਆਹ ਦੇਖੋ ਇੱਧਰ, 1 2 3, ਦੇਖੋ ਇੱਧਰ ਗੁਲਾਬੋ। ਦੱਸਿਓ ਇਹ ਜਾਨਵਰ ਕਿਹੜਾ ਆਪਣਾ। ਤੇ ਇੱਕ ਗੁਲਾਬੋ ਇੱਧਰ ਆ, ਠੀਕ ਹੈ ਜੀ। ਮੈਂ ਤੁਹਾਨੂੰ ਬਾਹਰ ਕੱਢ ਕੇ ਫੜ ਕੇ ਦਿਖਾਉਣਾ। ਨੰਨੇ ਫੜੀ ਕੈਮਰਾ, ਕੈਮਰੇ ਨੂੰ ਫੜੀ ਯਾਰ।
ਚੱਲ
ਲਓ ਬਾਈ ਕਰੋ ਚੈੱਕ ਤੇ ਦੱਸਿਓ ਇਹ ਕਿਹੜੇ ਜਾਨਵਰ ਆਪਣੇ,
ਇਹ ਦੂਜੇ
ਦੱਸਿਓ ਇਹ ਕਮੈਂਟ ਕਰਕੇ ਗੁਲਾਬੋ ਸਿੰਘ ਕਿਹੜੇ ਜਾਨਵਰ ਆਪਣੇ ਲੱਗੇ ਵੇ ਆ ਬਾਈ ਆਪਣੇ ਦੋਨੇ ਹੀ ਇਹ। ਉਹ ਵੀ ਕੋਈ ਬਾਈ ਕਰੋ ਚੈੱਕ, ਇੱਧਰ ਖੰਭ ਆ ਜਾਣਗੇ। ਓਕੇ ਛੱਡ ਦਿੰਨੇ ਬਾਈ ਵਿੱਚ ਇਹਨਾਂ ਨੂੰ, ਟਰੇਆਂ ਭਰ ਕੇ ਲਈਏ ਆਪਾਂ ਥੱਲਿਓਂ ਚੱਲ ਕੇ ਰੱਖਦੇ ਇਹਨਾਂ ਨੂੰ। ਲਓ ਜੀ ਪਾਸੇ ਪਾਸੇ ਐਂ ਦਿਖਾ ਦੀ ਇੱਧਰ। ਲਓ ਬਾਈ ਇਹ ਜਿਹੜੇ kabootar ਨਾ ਇਹ ਆਪਾਂ ਚਾਈਨਾ ਤੋਂ ਇੰਪੋਰਟ ਕਰਾਏ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ kabootar ਕਿੱਦਾਂ ਲੱਗੇ, ਠੀਕ ਆ ਬਾਈ। ਦੇਖ ਲਓ ਸਾਰਾ ਚੋਂ ਅਲੱਗ ਹੀ ਪਛਾਣ ਆ ਇਹਨਾਂ ਦੋਨਾਂ ਦੀ,
ਹੈ।
ਚਾਈਨਾ ਚੋਂ ਹਾਂ ਇੰਪੋਰਟ ਕਰਾਏ ਆ। ਆ ਗਿਆ ਬਾਈ 50 ਕੁ ਲੱਖ ਦਾ ਖਰਚਾ ਘਰ ਤੱਕ ਪਹੁੰਚਣ ਦਾ।
ਲਓ ਜੀ ਮਿੱਤਰੋ, ਆ ਜਾਂਦੇ ਦੋਨੇ। ਇਹ ਆਵੇ ਥਾਪੇ ਸਿੱਟੀ ਜਾਂਦਾ।
ਨਹੀਂ ਗੱਜ ਤਾਂ ਉਹਨੇ ਸਾਰੇ ਹੀ ਜਾਣਗੇ ਜਿੱਥੋਂ ਤੱਕ ਆਪਣੀ ਕੋਸ਼ਿਸ਼ ਆ। ਲਓ ਵੀ ਮਿੱਤਰੋ, ਹੈਪੀ ਬਾਈ ਵੀ ਆ ਗਿਆ ਉਧਰੋਂ। ਹੋਰ ਹੈਪੀ ਕਿਵੇਂ ਬਾਈ?
ਹੈਪੀ ਦਾ ਕਦੋਂ ਦਾ ਆਇਆ?
ਹੈਂ ਹਟਾ ਹੋ।
ਕਦੋਂ ਦਾ ਆਇਆ?
ਤੇ ਬੱਚਿਆਂ ਦੀ ਇਹਨਾਂ ਦੀ ਗੱਲ ਕਰਦੇ ਬਾਈ, ਅਸੀਂ ਕਿ ਡਰਦੇ ਬਹੁਤ ਆ। ਆ ਦੇਖੋ ਇਧਰ, ਜੇ ਬਾਰੀ ਖੋਲਤੀ ਨਾ ਬਾਈ ਇਹਨਾਂ ਨੇ ਭੱਜ ਜਾਣਾ ਇੰਨਾ ਟਾਈਮ ਨੂੰ ਤਾਂ ਲਾ ਹੀ ਲੱਗੇ, ਰਿਸਕ ਬਹੁਤ ਆ। ਤੇ ਹੈਪੀ ਕਹਿੰਦਾ ਇਹਨੂੰ ਅੰਦਰ ਤਾੜ ਕੇ ਦਾਣੇ ਦੂਣੇ ਖਾ ਲੈਣੇ। ਮੈਂ ਕਿਹਾ ਦਾਣੇ ਮੈਂ ਸਵੇਰੇ ਨਾ ਰੱਖ ਗਿਆ ਸੀ ਇਹਨਾਂ ਨੂੰ, ਤੇ ਇਹ ਹੁਣ ਆਪੇ ਕੱਲ੍ਹ ਵਾਲੇ ਨੇ ਖਾ ਲੈਣਗੇ। ਹਾਂਜੀ ਲਾ ਹੀ ਲੈਣੇ ਬਸ ਇੱਕ ਮਿੰਟ ਬਾਈ। ਜਾਲੀ 'ਚ ਘੱਟਾ ਬਹੁਤ ਸੀ, ਹੈਪੀ ਨੇ ਚਪੜਾ ਸਿੱਟੀਆਂ ਜਾਲੀ 'ਚ।
ਹੈ ਭਰਾ, ਇੱਥੇ ਤਾਂ ਨਹੀਂ ਕੋਈ ਲਮਕਦਾ?
ਹਾਂਜੀ ਨਹੀਂ ਨਹੀਂ, ਉਹ ਤੇ ਦੂਜੀ ਤੇ ਬੰਨ, ਦੂਜੀ ਤੇ ਬੰਨ ਲਾ ਜਾ ਯਾਰ।
ਨਹੀਂ ਜਾਂਦੀ, ਲੈ ਜਾ ਯਾਰ ਭਰਾ, ਰੱਸੀ ਕਿੱਥੇ ਜਾਊ ਯਾਰ, ਫਟੇ ਲਾਂ ਤੇ ਜਾ ਯਾਰ।
ਉਹ ਗੱਲ ਤਾਂ kabootar ਉਹੋ ਜਿਹਾ ਨਾ ਹੋਇਆ, ਲਾਲ ਸਰੀ ਤੇ ਉਹੀ ਹੈ ਬਾਈ ਆਪਣੇ ਕੋਲ ਡੋਰ ਵਾਲੇ ਯਾਰ।
ਰੱਸੀ ਨੂੰ ਛੋਟੀ ਕਰ ਲਾ।
ਹਲਦੀ ਰਾਮ ਸੀਗਾ ਉਹ ਫਿਰ ਤੇਰੇ ਕੋਲੇ, ਜਾ ਉਧਰੋਂ ਲੈ ਕੇ ਆ, ਉਹ ਲਾਲ ਸਰੀ ਲੈ ਕੇ ਆ। ਉਹ ਤੇ ਬੈਠੀ ਖੂੰਜੇ 'ਚ, ਟਰੇ ਬਾਹਰ ਕੱਢ ਲਾ, ਖਾਲੀ ਹੋ ਗਈ ਤਾਂ ਐਵੇਂ ਅੜਕੇਗਾ ਮੁੜ ਕੇ। ਲੈ ਜਾ।
ਦੇਖ ਇੰਨੇ ਕੁ ਬਹੁਤ ਆ।
ਆਹੋ ਲੈ ਕੰਮ ਸੈੱਟ ਆ, ਮੈਥੋਂ ਕੁੰਡਾ ਲਾ ਦਗੇ। ਲੈ ਬੰਨ ਚੱਕ ਦੇ, ਕਸ ਲਾ ਮਾੜੀ ਜਿਹੀ ਕਸਣ ਵਾਲੀ ਤਾਂ ਬਹਿ ਜੂਗੀ, ਬਹਿ ਜੂਗੀ। ਬਾਹਰ ਠਾਲਾ ਹਲਕਾ ਜਿਹਾ ਭੜਕਾਈ।
ਤੇਰੀ ਭਾਂ
ਇੱਕ ਤਾਂ ਦੀਂਦਾ ਵਾ, ਦੂਜਾ ਨਹੀਂ ਦੀਂਦਾ।
ਰੱਬ
ਇੱਕ ਤਾਂ ਆਵੇ ਹੁਣੇ ਇੱਥੇ ਹੀ ਗਿਆ ਹੈਂ।
ਆ ਫਿਰਦਾ ਵੇ, ਆਹੀ ਨਹੀਂ
ਹਾਂ
ਦੂਜਾ।
ਗੱਲ ਤਾਂ ਦੂਜੇ ਦੀ ਆ ਬਾਈ। ਮੈਨੂੰ ਲੱਗਦਾ ਅੱਜ ਇੱਕ ਹੋਰ ਟੱਪੂਗਾ, ਲੱਗਦਾ ਮੈਨੂੰ ਅੱਜ। ਹਾਂ
ਛਤਰੀ ਚੰਗੀ ਜੀ ਤੂੰ ਹੀ ਲੱਗਦਾ।
ਆਇਆ ਆਇਆ ਆਇਆ। ਬਾਈ ਹੈਪਾ ਲੱਗ ਗਿਆ ਭੜਕਾਉਣ। ਕਾਫੀ ਟਾਈਮ ਹੋ ਗਿਆ ਹੁਣ ਇਹਨਾਂ ਨੂੰ ਫਿਰਦਿਆਂ ਨੂੰ, ਲਾ ਲਗੇ ਯਾਰ, ਕਿਉਂਕਿ ਅੱਗੇ ਦੋ ਗੁੰਮ ਗਏ ਹਨਾ। ਤੇ ਕੱਲ੍ਹ ਨੂੰ ਥੋੜ੍ਹਾ ਟਾਈਮ ਨਾਲ ਛੱਡਾਂਗੇ, ਫਿਰ ਇਹਨਾਂ ਤੋਂ ਵੱਧ ਟਾਈਮ ਕਰਾਵਾਂਗੇ। ਤੁਸੀਂ ਐਂ ਨਾ ਕਹੋ ਵੀ ਖਣੀ ਹੁਣੇ ਡਾ ਕੇ ਬਾਈ ਵੀਡੀਓ ਵਿੱਚ ਦੀ ਬੰਦ ਕਰ ਦਿੰਦੇ ਹੁੰਦੇ ਅਸੀਂ। ਤੇ ਕਾਫੀ ਟਾਈਮ ਹੋ ਗਿਆ ਹੁਣ ਇਹਨਾਂ ਨੂੰ ਲਾ ਲਗੇ ਯਾਰ, ਇਦੋਂ ਪਹਿਲਾਂ ਕਿ ਹਨੇਰਾ ਹੋ ਜੇ ਹਨਾ, ਫਿਰ ਔਖਾ ਹੋ ਜਾਣਾ, ਕਿਉਂਕਿ ਅੱਗੇ ਦੋ ਤਿੰਨ ਗਵਾਲੇ ਆ, ਇੱਕ ਉਹ ਬਗਲਾਂ ਵਾਲਾ ਤੇ ਇੱਕ ਉਹ ਜਿਹੜਾ ਪਹਿਲਾਂ ਆਪਣਾ ਕਾਲਕਾਂਤਾ ਨਿਕਲ ਗਿਆ, ਜਿਹਦੀ ਮੈਂ ਵੀਡੀਓ ਪਾਈ ਸੀ ਹਨਾ। ਤੇ ਕਾਲਕਾਂਤੇ ਤੇ ਕੱਲ੍ਹ ਵਲੌਗ ਆਪਾਂ ਬਣਾਇਆ ਨਹੀਂ ਹਨਾ, ਤਾਂ ਕਰਕੇ ਤੁਹਾਨੂੰ ਦਿਖਾਇਆ ਨਹੀਂਗਾ। ਜਿਹਦੀਆਂ ਗੁਲਾਬੀ ਬਗਲਾਂ ਕੀਤੀਆਂ ਉਹ ਨਿਕਲ ਗਿਆ ਯਾਰ ਕੱਲ੍ਹ। ਹਾ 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 ਹਾ। ਆਇਓ ਆਇਓ ਆਇਓ। ਹਾ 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 ਹਾ। ਬਈ ਆ ਫਿਰਦਾ ਛਤਰੀ ਤੇ ਹੋ ਜਾਂਦਾ, ਤੇ ਇੱਕ ਪਤਾ ਨਹੀਂ ਕਿੱਧਰ ਗਿਆ। ਅੱਜ ਤੁਹਾਨੂੰ ਦਿਖਾਵਾਂਗੇ ਜਦੋਂ ਇਹ ਆ ਗਏ ਨਾ, ਵੀਡੀਓ ਦੇ ਐਂਡ ਦੀ ਕਰਾਂਗੇ। ਇੱਧਰ ਹੀ ਉੜਦਾ ਇਹ। ਹਾ ਹਾ।
ਆਇਓ ਆਇਓ
ਲਓ ਵੀ ਬਾਈ ਬੱਚੇ ਆ ਗਏ ਨੇੜੇ, ਇੱਕ ਤਾਂ ਉਹ ਫਿਰਦਾ ਨੁੰਨੇ ਕੇ ਬੋਰਡ ਤੇ, ਤੇ ਇੱਕ ਬੱਚਾ ਆ ਰਿਹਾ।
ਕਿਹਨੂੰ ਰਾਤ,
ਕਿਹੜੇ ਨੂੰ
ਕਿਹਨੂੰ ਦਿਖਾਉਣੀ ਰਾਤ?
ਬਈ? ਆ ਆਉਂਦੇ ਪੱਠੇ ਆਪਣੇ ਦੋਨੇ।
ਆਇਓ ਆਇਓ ਆਇਓ।
ਓਹੋ ਆ ਫਿਰਦੇ ਬਾਈ।
ਦੇਖਦੇ ਆ ਬਾਈ ਕਿਹੜੀ ਛਤਰੀ ਤੇ ਬਹਿੰਦੇ। ਉਹ ਚੱਕੋ, ਆਹ ਤਾਂ ਆ ਗਿਆ ਬਗਲ ਡੰਡੇ ਵਾਲਾ, ਦੂਜਾ ਵੀ ਬਿਠਾ ਹੀ ਲੈ ਹੈਪੀ। ਦਿਖਾਉਨੇ ਤੁਹਾਨੂੰ, ਇੱਕ ਮਿੰਟ। ਆ ਗਿਆ, ਆ ਜਾ ਆ ਜਾ ਆ ਜਾ ਆ ਜਾ। ਲਓ ਵੀ ਬਾਈ, ਹੈਪੀ ਲਾਉਣ ਲੱਗਿਆ ਬੱਚੇ ਨੂੰ ਜਿਹੜਾ ਆ ਗਿਆ। ਦੂਜਾ ਹਜੇ ਫਿਰਦਾ ਹੀ ਆ, ਇਹਨੂੰ ਤਾੜ ਦਿੰਦੇ ਆ ਕਿਉਂਕਿ ਦੁਬਾਰਾ ਨਾ ਉੱਡ ਜੇ ਐਵੇਂ, ਉਹ ਗੱਲਬਾਤ ਨਹੀਂ ਰਹਿੰਦੀ ਦੁਬਾਰਾ ਲਹੂ ਪੀਣ ਵਾਲੀ। ਤੁਹਾਨੂੰ ਪਤਾ ਆਪਾਂ ਉਹ ਕੰਮ ਕਰਦੇ ਨਹੀਂ। ਚੱਲ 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 ਖੁੱਡੇ 'ਚ ਸਿਆਣਾ ਬਣ। ਲਓ ਬਾਈ, ਇਹਨਾਂ ਨਾਲ ਛੱਡਤਾ ਆਪਾਂ। ਓਏ ਓਏ ਓਏ। ਲਓ ਬਾਈ, ਯੂਵੀ ਵੀ ਆ ਗਿਆ ਤੇ ਯੂਵੀ ਹੁਣ ਭੜਕਾਈ ਜਾਂਦਾ। ਕਿੱਥੇ ਜੇ ਬੱਚਾ ਆਪਣਾ?
ਉਹ ਰਿਹਾ ਜੀ ਤਾਂ।
ਉੱਚਾ ਹਜੇ ਹਨਾ। ਚੱਲ ਨੀਵਾਂ ਆ ਜਾਂਦਾ, ਫਿਰ ਦੁਬਾਰਾ ਭੜਕਾਉਣੇ। ਲਾ ਦੇ ਛਤਰੀ ਉਹਨਾਂ ਟਾਈਮ। ਬਾਈ ਆ ਦੇਖ ਲਓ, ਹੁਣ ਉਹਨਾਂ ਨੇ ਖੁੱਡੇ ਤੇ ਚੜ ਗਿਆ, ਦੂਜੇ ਪਾਸੋਂ ਗੱਲ ਨਹੀਂ ਬਣੀ ਤੇ ਬੱਚਾ ਬਹਿੰਦਾ ਨਹੀਂ ਸੀਗਾ, ਹਨੇਰਾ ਹੋਈ ਜਾਂਦਾ ਜ਼ਿਆਦੇ। ਆ ਫਿਰਦਾ ਬੱਚਾ ਹਜੇ ਵੀ।
ਉਹ ਫੇਰ ਲਾ।
ਓਏ ਲਓ ਵੀ ਬਾਈ, ਬੱਚਾ ਬੈਠੀ ਜਾਂਦਾ ਏ।
ਉਹ ਤਾਂ ਥੱਲੇ।
ਓ ਹੋ ਹੋ,
ਚਪੇੜੇ ਤੂੰ ਖਾਨਾ, ਚਪੇੜੇ ਤੂੰ ਖਾਨਾ।
ਭੜਕਾ ਲਾ, ਭੜਕਾ ਲਾ। ਲਓ ਵੀ ਬਾਈ, ਲਓ ਵੀ ਬਾਈ, ਇਹ ਵੀ ਲਾ ਦਿੰਨੇ ਆਪਾਂ। ਹੈਪੀ ਤਾੜੀ ਜਾਂਦਾ, ਟੇਢੀ ਜੀ ਕਰ ਦੇ। ਆ ਬੈਠਾ ਬੱਚਾ, ਉਹ ਚੱਕੋ ਗਿਆ ਅੰਦਰ, ਇਹਨੂੰ ਵੀ ਖੋਲ ਦੇ।